ਹੋ ਕਬਰਾਂ ਲੰਮ ਸਲਮੀਆਂ ਉੱਤੇ ਕੱਖ ਪਏ, ਉਧਰੋਂ ਕੋਈ ਨਾ ਪਰਤਿਆ, ਇਧਰੋਂ ਲੱਖ ਗਏ। ਤੋੜ ਕੇ ਗੂੜੇ ਪਿਆਰ ਚਲੇ ਗਏ, ਜਿਉਂਦਿਆਂ ਨੂੰ ਜਿਹੜੇ ਮਾਰ ਚਲੇ ਗਏ। ਤੋੜ ਕੇ ਗੂੜੇ ਪਿਆਰ ਚਲੇ ਗਏ, ਜਿਉਂਦਿਆਂ ਨੂੰ ਜਿਹੜੇ ਮਾਰ ਚਲੇ ਗਏ। ਲੈ ਗਏ ਖੁਸ਼ੀਆਂ ਦਮਾਂ ਦੇ ਨਾਲ, ਮਿੱਟੀ ਨਾ ਫਰੋਲ ਜੋਗੀਆ, ਨਹੀਂ ਓ ਲੱਭਣੇ ਗਵਾਚੇ ਹੋਏ ਲਾਲ। ਮਿੱਟੀ ਨਾ ਫਰੋਲ ਜੋਗੀਆ, ਓ ਨਹੀਂ ਓ ਲੱਭਣੇ ਗਵਾਚੇ ਹੋਏ ਲਾਲ। ਮਿੱਟੀ ਨਾ ਫਰੋਲ ਜੋਗੀਆ। ਹੋ ਕਬਰਾਂ ਲੰਮ ਸਲਮੀਆਂ ਉੱਤੇ ਕੱਖ ਪਏ, ਉਧਰੋਂ ਕੋਈ ਨਾ ਪਰਤਿਆ, ਇਧਰੋਂ ਲੱਖ ਗਏ। ਤੋੜ ਕੇ ਗੂੜੇ ਪਿਆਰ ਚਲੇ ਗਏ, ਜਿਉਂਦਿਆਂ ਨੂੰ ਜਿਹੜੇ ਮਾਰ ਚਲੇ ਗਏ। ਤੋੜ ਕੇ ਗੂੜੇ ਪਿਆਰ ਚਲੇ ਗਏ, ਜਿਉਂਦਿਆਂ ਨੂੰ ਜਿਹੜੇ ਮਾਰ ਚਲੇ ਗਏ। ਲੈ ਗਏ ਖੁਸ਼ੀਆਂ ਦਮਾਂ ਦੇ ਨਾਲ, ਮਿੱਟੀ ਨਾ ਫਰੋਲ ਜੋਗੀਆ, ਨਹੀਂ ਓ ਲੱਭਣੇ ਗਵਾਚੇ ਹੋਏ ਲਾਲ। ਮਿੱਟੀ ਨਾ ਫਰੋਲ ਜੋਗੀਆ, ਓ ਨਹੀਂ ਓ ਲੱਭਣੇ ਗਵਾਚੇ ਹੋਏ ਲਾਲ। ਮਿੱਟੀ ਨਾ ਫਰੋਲ ਜੋਗੀਆ।